ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਲਿਖਤ ਆਈ ਹੈ ਵੀਰ ਸੁਖਵਿੰਦਰ ਸਿੰਘ ਜੀ ਦੀ। ਇਹ ਲਿਖਦੇ ਹਨ, ਪਿਆਰੇ Dr Amarjit Singh ਜੀ, ਡਾਕਟਰ ਸਾਹਿਬ, ਮੈਂ ਤਕਰੀਬਨ YouTube ਤੇ ਤੁਹਾਡਾ ਹਰ ਇੱਕ ਸ਼ੋਅ ਦੇਖਦਾ ਹਾਂ ਅਤੇ YouTube channel subscribe ਕੀਤਾ ਹੋਇਆ ਹੈ। ਤੁਹਾਡੇ ਕੋਲੋਂ ਮੇਰਾ ਸਵਾਲ ਵੀਹ ਵੀਹ ਰੈਫਰੈਂਡਮ ਮੁਹਿੰਮ ਨਾਲ ਸੰਬੰਧਿਤ ਹੈ। ਪਹਿਲਾ, ਅਸੀਂ ਅੱਜ ਦੀ ਮੌਜੂਦਾ ਸਰਕਾਰ ਤੋਂ ਆਜ਼ਾਦੀ ਕਿਵੇਂ ਪ੍ਰਾਪਤ ਕਰ ਸਕਦੇ ਹਾਂ? ਕਿਰਪਾ ਕਰਕੇ ਇਸ ਬਾਰੇ ਦੱਸੋ। ਦੂਸਰਾ, ਯੂਨਾਈਟਿਡ ਨੇਸ਼ਨਜ਼ ਮੁਤਾਬਕ ਕਿਸੇ ਦੇਸ਼ ਦੀ ਆਜ਼ਾਦੀ ਦੇ ਕੀ ਕਾਨੂੰਨ ਹਨ? ਤੀਸਰਾ, ਕੀ ਬਿਨਾਂ ਕਿਸੇ ਖੂਨ ਖਰਾਬੇ ਦੇ ਸਾਨੂੰ ਆਜ਼ਾਦੀ ਮਿਲ ਸਕਦੀ ਹੈ? ਧੰਨਵਾਦ ਜੀ ਡਾਕਟਰ ਸਾਹਿਬ।
ਵੀਰ ਸੁਖਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹ ਲਗਾਤਾਰਤਾ ਨਾਲ YouTube channel ਰਾਹੀਂ ਦੇਖਦੇ ਨੇ।
ਜੀ।
ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਸਰੋਤਿਆਂ ਦਾ, ਦਰਸ਼ਕਾਂ ਦਾ ਦਾਇਰਾ ਕਾਰ ਕਾਫੀ ਵਸੀ ਹੈ ਔਰ ਕਈ ਵਾਰ ਹੁਣ ਤਾਂ ਸਰਵਰ ਦੇ ਉੱਤੇ ਵੀ ਇੰਨਾ ਕੁ ਲੋਡ ਹੁੰਦਾ ਹੈ ਵੀ ਕਈਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਜੀ ਵਿੱਚੋਂ ਰੁਕ ਰਿਹਾ।
ਜੀ।
ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਨੂੰ ਜਿਹੜਾ ਇਸ ਪ੍ਰੋਬਲਮ ਨੂੰ ਠੀਕ ਕਰਨ ਦੀ। ਉਹਨਾਂ ਨੇ ਵੀਹ ਵੀਹ ਰੈਫਰੈਂਡਮ ਦੇ ਹਵਾਲੇ ਨਾਲ ਹੀ ਤਿੰਨ ਸਵਾਲ ਇਹ ਪੁੱਛੇ ਨੇ ਕਿ ਭਾਰਤੀ ਰਜੀਮ ਤੋਂ ਆਜ਼ਾਦੀ ਕਿਵੇਂ ਹਾਸਲ ਕੀਤੀ ਜਾ ਸਕਦੀ ਹੈ, ਯੂਐਨ ਮੁਤਾਬਕ ਕਿਹੜਾ ਕਾਨੂੰਨ ਹੈ ਜਿਹੜਾ ਇਸ ਕਿਸਮ ਦੀ ਗੱਲ ਨੂੰ ਮਾਨਤਾ ਦੇਵੇ, ਤੇ ਤੀਸਰਾ ਉਹਨਾਂ ਨੇ ਕਿਹਾ ਬਿਨਾਂ ਖੂਨ ਖਰਾਬੇ ਤੋਂ ਅਸੀਂ ਕਿਵੇਂ ਹਾਸਲ ਕਰ ਸਕਦੇ।
ਜੀ।
ਵੈਸੇ ਵੀਰ ਸੁਖਵਿੰਦਰ ਸਿੰਘ ਜੇ ਰੈਫਰੈਂਡਮ ਵੀਹ ਵੀਹ ਦੇ ਸੰਕਲਪ ਨੂੰ ਦੇਖਣ, ਹਾਲਾਂ ਉਹਦੀ ਵਿਹਾਰਕਤਾ ਕੀ ਹੈ, ਉਹਨੂੰ ਕਿਵੇਂ ਇੰਪਲੀਮੈਂਟ ਕੀਤਾ ਜਾਏਗਾ, ਇਸ ਬਾਰੇ ਨਾ ਅਸੀਂ ਕਦੇ ਜਿਹੜੇ ਬਹੁਤ ਸਾਰੇ ਸਵਾਲ ਆਉਂਦੇ ਨੇ ਉਹਨਾਂ ਨੂੰ ਅਸੀਂ ਡੈਫਰ ਕਰ ਦਿੰਦੇ ਹਾਂ ਕਿ ਵੀ ਇਸ ਵੇਲੇ ਤਾਂ ਮਕਸਦ ਕੌਮ ਦੇ ਵਿੱਚ ਇਹ ਅਵੇਅਰਨੈਸ ਪੈਦਾ ਕਰਨਾ ਹੈ ਕਿ ਅਸੀਂ ਆਪਣਾ ਘਰ ਬਣਾਉਣਾ ਹੈ, ਘਰ ਲੈਣਾ ਹੈ, ਆਪਣੀ ਧਰਤੀ ਨੂੰ ਆਜ਼ਾਦ ਕਰਵਾਉਣਾ ਹੈ ਔਰ ਸਾਡਾ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਾ ਹੱਕ ਹੈ ਜਿਹੜਾ ਯੂਐਨ ਚਾਰਟਰ ਨੇ ਦਿੱਤਾ ਹੋਇਆ।
ਜੀ।
ਬਾਕੀ ਮੌਕੇ ਅਨੁਸਾਰ ਜਿਉਂ-ਜਿਉਂ ਜਿਉਂ ਜਿਹੇ ਹਾਲਾਤ ਬਣਦੇ ਨੇ ਤੁਸੀਂ ਉਸ ਤਰੀਕੇ ਦੇ ਨਾਲ ਅੱਜ ਕੱਲ੍ਹ ਇੰਟਰਨੈਸ਼ਨਲੀ ਬਹੁਤ ਸਾਰਾ ਇੱਕ ਤੌਰ ਤਰੀਕਾ ਹੈ ਆਪਣੀ ਵਿਲ ਦੇਣ ਦਾ, ਆਪਣੀ ਰਾਏ ਦੇਣ ਦਾ, ਰੈਫਰੈਂਡਮ ਜਾਂ ਪਲੇਬਿਸਾਈਟ ਜਾਂ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਇਹ ਅਲੱਗ-ਅਲੱਗ ਟਰਮਸ ਨੇ ਜਿਨ੍ਹਾਂ ਰਾਹੀਂ ਤੁਸੀਂ ਆਪਣੀ ਵਿਲ ਦਰਸਾਉਂਦੇ ਹੋ। ਰੈਗੂਲਰ ਵੋਟਾਂ ਤਾਂ ਉਦੋਂ ਹੀ ਪੈਂਦੀਆਂ ਜਦੋਂ ਸਟੇਟ ਚਾਹੁੰਦੀ ਹੈ, ਪਰ ਜਦੋਂ ਤੁਸੀਂ ਡਾਇਸਪੋਰਾ 'ਚ ਵੀ ਹੋਵੋ, ਜਿਹੜੀ ਤੁਹਾਡੀ ਧਰਤੀ ਹੈ ਉਹ ਕਿਸੇ ਦੇ ਕਬਜ਼ੇ 'ਚ ਹੋਏ, ਜਿਵੇਂ ਇੰਡੀਅਨ ਸਟੇਟ ਦੇ ਹੈ, ਫਿਰ ਤੁਸੀਂ ਦੇਖਦੇ ਹੋ ਕਿ ਰਿਪੀਟਡਲੀ ਤੁਸੀਂ ਇਸ ਗੱਲ ਨੂੰ ਪ੍ਰੈਸ ਕਰਦੇ ਹੋ।
ਜੀ।
ਜਿਵੇਂ ਅਸੀਂ ਛੱਤੀ ਕਾਂਗਰਸਮੈਨ ਸੈਨੇਟਰਾਂ ਦੀ ਚਿੱਠੀ ਦੀ ਗੱਲ ਕੀਤੀ ਕਿ ਪਹਿਲੀ ਵਾਰ ਹੈ ਇਸ ਲੈਵਲ ਤੇ ਯੂਐਸ ਦੇ ਸੈਨੇਟਰਸ ਨੇ ਮੰਨਿਆ ਕਿ ਭਾਰਤ ਦੇ ਵਿੱਚ ਸਿੱਖਾਂ ਦੀ ਅਲੱਗ ਰਿਲੀਜੀਅਸ ਆਈਡੈਂਟੀਟੀ ਨੂੰ ਡਿਨਾਈ ਕੀਤਾ ਹੋਇਆ ਹੈ ਔਰ ਇਹਦੀ ਵਜ੍ਹਾ ਕਰਕੇ ਐਜੂਕੇਸ਼ਨਲ, ਸੋਸ਼ਲ ਔਰ ਦੂਸਰੀਆਂ ਥਾਵਾਂ ਤੇ ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ। ਹੁਣ ਇਹ ਇੱਕ ਆਧਾਰ ਹੈ, ਆਧਾਰ ਹੈ ਨੇਸ਼ਨਹੁੱਡ ਦਾ। ਕੱਲ੍ਹ ਨੂੰ ਜਦੋਂ ਅਸੀਂ ਲੌਬੀ ਕਰਾਂਗੇ ਜਾਂ ਇੱਕ ਤੁਹਾਡਾ ਬੇਸ ਬਣ ਜਾਂਦਾ ਹੈ, ਸੋ ਭਾਰਤ ਤੋਂ ਉਹਨਾਂ ਨੇ ਈਜ਼ੀਲੀ ਤਾਂ ਛੱਡਣਾ ਨਹੀਂ ਹੈ। ਮੈਨੂੰ ਪੱਚੀ ਸਾਲ ਪਹਿਲੀ ਗੱਲ ਯਾਦ ਹੈ ਕਿ ਇੱਕ ਸੈਕਟਰੀ ਆਫ ਸਟੇਟ ਸ਼ਾਇਦ ਬੁਸ਼ ਐਡਮਿਨਿਸਟ੍ਰੇਸ਼ਨ ਦੇ ਵੇਲੇ ਪਹਿਲੇ ਵੇਲੇ ਰਿਹਾ ਸੀ, ਉਹਨੇ ਇੱਕ ਪ੍ਰਾਈਵੇਟ ਡਿਨਰ ਦੇ ਉੱਤੇ ਮੈਂ ਵੀ ਗਿਆ ਤਾਂ ਉਹਨੂੰ ਮੈਂ ਪੁੱਛਿਆ, ਉਹਨੇ ਕਿਹਾ ਜੀ ਵੀ you are the bread basket of India, they will never let you go.
ਜੀ।
It will be after bloodshed, ਕਿ ਵੀ ਤੁਸੀਂ ਉਹਨਾਂ ਨੂੰ ਰੋਟੀ ਦੇ ਰਹੇ ਹੋ, ਉਹਨਾਂ ਦੇ ਤੁਸੀਂ ਰੋਟੀਆਂ ਦੀ ਟੋਕਰੀ ਹੋ, ਤੁਸੀਂ ਸੱਠ ਫੀਸਦੀ ਕਣਕ ਚੌਲ, ਉਹ ਤੁਹਾਨੂੰ ਕਿੱਦਾਂ ਜਾ ਲੈਣ ਦੇਣਗੇ?
ਜੀ।
ਵੀ ਉਹ ਬਹੁਤ ਇਹ ਖੂਨ ਖਰਾਬਾ ਹੋਏਗਾ। ਸੋ ਜ਼ਾਹਰ ਹੈ ਵੀ ਆਲਰੇਡੀ ਸਾਡੀ ਇੱਕ ਜਨਰੇਸ਼ਨ ਉਹਨਾਂ ਨੇ ਮਾਰ ਦਿੱਤੀ। ਔਰ ਹੁਣ ਜੇ ਅਸੀਂ ਪਾਣੀਆਂ ਦਾ ਮੁੱਦਾ ਦੇਖੀਏ ਜਾਂ punjab 'ਚ ਸੈਡੀਸ਼ਨ ਦੇ ਚਾਰਜ ਲਾ ਦਿੱਤੇ, ਹਰਿਆਣੇ 'ਚ ਕਿਉਂ ਜੀ ਜਾਟਾਂ ਦੀ ਗੁੰਡਾਗਰਦੀ ਹੈ ਔਰ ਸਾਰਾ ਹਿੰਦੁਸਤਾਨ ਚੁੱਪ ਬੈਠਾ ਹੈ, ਪਾਰਟੀਆਂ ਚੁੱਪ ਬੈਠੀਆਂ।
ਜੀ
ਸੋ ਸਾਨੂੰ ਅਸੀਂ ਕੋਸ਼ਿਸ਼ ਰੈਫਰੈਂਡਮ ਵਰਡ ਹੀ ਇਸ ਲਈ ਹੈ ਕਿ ਭਾਈ ਅਸੀਂ ਸ਼ਾਂਤਮਈ ਨਾਲ ਚਾਹੁੰਦੇ ਹਾਂ। ਔਰ ਇਹਦੇ ਵਿੱਚ ਤੀਸਰਾ ਉਹਨਾਂ ਦੇ ਸਵਾਲ ਦਾ ਜਵਾਬ ਵੀ ਵਿੱਚ ਹੀ ਆ ਜਾਂਦਾ ਵੀ ਇਹ ਤਾਂ ਹੁਣ ਸਿਸਟਮ ਨੇ ਦੇਖਣਾ ਉੱਥੇ ਵੀ ਉਹਨਾਂ ਨੇ ਖੂਨ ਖਰਾਬਾ ਕਰਨਾ ਜਾਂ ਕਰਵਾਉਣਾ ਜਾਂ ਪੀਸਫੁਲੀ ਸਾਨੂੰ ਸਾਡਾ ਹੱਕ ਦੇਣਾ। ਤੇ ਯੂਐਨ ਦੇ ਮੁਤਾਬਕ ਸਾਡੀ ਰੈਕਗਨੀਸ਼ਨ, ਯੂਐਨ ਤਾਂ ਜਿਵੇਂ ਮੈਂ ਅੱਗੇ ਕਿਹਾ ਕਿ ਵੀ ਇਹ ਇੱਕ ਸਪਾਈਨਲੈਸ, ਟੁੱਥਲੈਸ, ਗੱਟਲੈਸ ਆਰਗੇਨਾਈਜੇਸ਼ਨ ਹੈ, ਉਹਦੇ ਗੇਮੂ ਵਰਗੀ, ਗੇਮੂ ਅਰਥਵਰਮ ਨੂੰ ਕਹਿੰਦੇ ਨੇ ਗੰਡੋਆ ਨਹੀਂ ਵੀ ਜਿਹਦੇ ਨਾ ਸਪਾਈਨ ਹੈ, ਨਾ ਉਹਦੀ ਗੱਟ ਹੈ, ਇੰਟੈਸਟਾਈਨ ਹੈ ਤੇ ਨਾ ਉਹਦੇ ਦੰਦ ਨੇ।
ਜੀ,
ਉਹ ਠੀਕ ਹੈ, ਜਦੋਂ ਅਮਰੀਕਾ ਜਾਂ ਵੈਸਟਰਨ ਪਾਵਰ ਚਾਹਣਗੀਆਂ ਫਿਰ ਸਾਊਥ ਸੁਡਾਨ ਦੀ ਤਰ੍ਹਾਂ ਪਲੇਬਿਸਾਈਟ ਹੋ ਜਾਏਗਾ, ਈਸਟ ਤੈਮੂਰ ਦੀ ਤਰ੍ਹਾਂ ਹੋ ਜਾਏਗਾ। ਕੋਸੋਵੋ 'ਚ ਭਾਵੇਂ ਇਹਨਾਂ ਨੇ ਨਹੀਂ ਕਰਵਾਇਆ, ਪਰ ਜਿਨ੍ਹਾਂ ਨੇ ਕਰਵਾਇਆ ਉਹਨੂੰ ਮਾਨਤਾ ਦੇ ਦਿੱਤੀ, ਮੈਸੇਡੋਨੀਆ ਨੇ ਦੇ ਦਿੱਤੀ।
ਜੀ।
ਕੱਲ੍ਹ ਨੂੰ ਜਦੋਂ ਚੀਨ ਦਾ ਇੰਟਰਸਟ ਸਾਡੇ ਖਿੱਤੇ 'ਚ ਹੋਇਆ ਔਰ ਜਿਸ ਕਿਸਮ ਦੀਆਂ ਭਾਰਤ ਦੀਆਂ ਕਰਤੂਤਾਂ ਨੇ ਉੱਥੇ ਸਾਊਥ ਚਾਈਨਾ ਸੀ ਜਾਂ ਜੋ ਹਾਲਾਤ ਨੇਪਾਲ 'ਚ ਕਰ ਰਹੇ ਨੇ, ਤੇ ਉਦੋਂ ਅਸੀਂ ਕਿਤੇ ਬੈਠ ਕੇ ਵੀ ਕਰਵਾਈਏ ਉਹਨੂੰ ਮਾਨਤਾ ਦੇ ਦੇਣਗੇ, ਫਿਰ ਯੂਐਨ ਵੀ ਰੈਕਗਨਾਈਜ਼ ਕਰ ਲਏਗਾ। ਹੁਣ ਬੰਗਲਾਦੇਸ਼ ਕਿਹੜਾ ਯੂਐਨ ਦੇ ਮਤੇ ਕਰਕੇ ਬਣਿਆ? india ਨੇ ਜਾ ਕੇ ਫੋਰਸਫੁਲੀ ਤੋੜ ਦਿੱਤਾ ਪਾਕਿਸਤਾਨ ਨੂੰ ਦੋ ਹਿੱਸਿਆਂ 'ਚ, ਔਰ ਜਦੋਂ ਇੱਕ ਵਾਰੀ ਤੋੜ ਦਿੱਤਾ ਫਿਰ ਜਿਹੜੇ ਵਾਰ ਕ੍ਰਿਮੀਨਲ ਬਣਾਉਣ ਦਾ ਡਰ ਸੀ ਤੇ ਉਹਨਾਂ ਨੇ ਕਿਹਾ ਜੀ ਜੇ ਪਾਕਿਸਤਾਨ ਮਾਨਤਾ ਨਹੀਂ ਦਿੰਦਾ ਤੇ ਅਸੀਂ ਜਿਹੜੇ ਨੱਬੇ ਹਜ਼ਾਰ ਨੇ ਇਹਨਾਂ ਦੇ ਉੱਤੇ ਵਾਰ ਕ੍ਰਾਈਮ ਚਲਾਵਾਂਗੇ, ਔਰ ਹੋਰ ਵੀ ਪ੍ਰੈਸ਼ਰ, ਫਿਰ ਪਾਕਿਸਤਾਨ ਨੂੰ ਵੀ ਜਿਹੜੇ ਮਾਨਤਾ ਦੇਣੀ ਪਈ ਬੰਗਲਾਦੇਸ਼ ਨੂੰ। ਸੋ ਇਹ ਹਾਲਾਤ ਯੂਐਨ ਦੇ ਤਾਂ ਵਕਤ ਮੁਤਾਬਕ ਹੀ ਬਣਦੇ ਨੇ।
ਜੀ
ਸੋ ਇਹਨਾਂ ਦਾ ਵੀਰ ਸੁਖਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਲੈਣਾ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.